ਕੀ ਨਾਮ ਹੈ ਜੀ ਤੁਹਾਡਾ?
ਰਜਨੀ ਬਾਲਾ।
ਕਿੱਥੇ ਦੇ ਰਹਿਣ ਵਾਲੇ ਹੋ?
ਟਾਂਡੇ ਦੇ।
ਅਹ ਕੀ ਗੱਲ ਹੋਈ ਹੈ ਤੁਹਾਡੇ ਨਾਲ?
ਵੀਰ ਜੀ, ਕੱਲ੍ਹ ਇਹਨਾਂ ਨੇ, ਮੈਂ ਪਹਿਲਾਂ ਪੰਦਰਾਂ ਦਿਨ ਪਹਿਲਾਂ ਵੀ ਇਹਨਾਂ ਨੇ ਨਾ ਪੰਜ ਤਰੀਕ ਨੂੰ, ਪੰਜ ਅਪ੍ਰੈਲ ਨੂੰ ਪੰਦਰਾਂ ਜਾਣਿਆਂ ਨੇ ਕੁੱਟਮਾਰ ਕੀਤੀ, ਮੈਨੂੰ ਘਰੋਂ ਕੱਢ ਦਿੱਤਾ। ਹਸਬੈਂਡ ਸੀ, ਨਨਾਨਾ ਸੀ, ਸਾਰੇ ਜਾਣੇ। ਉੱਦਣ ਦੀ ਮੈਂ ਬਾਹਰ ਹੀ ਭਟਕ ਰਹੀ ਸੀ, ਕਦੀ ਆਪਣੇ ਪੇਕਿਆਂ ਦੇ, ਕਦੀ ਕਿਤੇ, ਕਦੀ ਆਪਣੀ ਸਹੇਲੀਆਂ ਕੋ। ਪਰਸੋਂ ਮੇਰੀਆਂ ਸਹੇਲੀਆਂ ਕਹਿਣ ਲੱਗੀਆਂ, ਤੂੰ ਆਪਣਾ ਹੱਕ ਤੇ ਲੈ, ਕਿਉਂ ਤੂੰ ਭਟਕਣ ਡਈ ਬੱਚੇ ਲੈ ਕੇ? ਵੀਰ ਜੀ, ਮੈਂ ਘਰ ਚਲ ਗਈ ਹਾਂ, ਘਰ ਚਲ ਗਈ ਹਾਂ ਤੇ ਮੈਨੂੰ ਕਹਿੰਦਾ ਇੱਥੇ ਨਹੀਂ ਵੜਨਾ। ਮੇਰਾ ਹਸਬੈਂਡ ਕਹਿੰਦਾ ਇੱਥੇ ਨਹੀਂ ਵੜਨਾ, ਇੱਥੇ ਨਹੀਂ ਵੜਨਾ। ਮੈਂ ਕਿਹਾ ਕਿਉਂ, ਮੇਰਾ ਘਰ ਹੈ, ਮੈਂ ਆਪਣੇ ਮੈਂ ਕਿਹਾ ਮੇਰਾ ਘਰ ਹੈ, ਮੈਂ ਆਪ- ਆਪਣੇ ਘਰ ਆਈ ਹੈਗੀ ਆ ਤੇ ਮੈਂ ਆਪਣੇ ਘਰ ਆਈ ਹਾਂ। ਵੀਰ ਜੀ, ਉਸ ਲਈ ਵੇਲੇ ਨਾ ਸਕੂਟੀ ਚੱਕੀ ਨਿਕਲ ਗਿਆ। ਸਾਰਾ ਦਿਨ ਸਾਰੀ ਰਾਤ ਨਹੀਂ ਵੜਿਆ। ਕੱਲ੍ਹ ਸਵੇਰੇ ਦਸ ਵਜੇ ਆ ਗਏ ਆ। ਨਨਾਣ ਸੀ ਮੇਰੀ, ਮੇਰਾ ਹਸਬੈਂਡ ਸੀਗਾ ਨਾਲ, ਉਹਦੇ ਮਾਮੇ ਦਾ ਮੁੰਡਾ ਨਾਲ, ਸੁਮਨ ਲਤਾ ਮੇਰੀ ਨਨਾਣ ਦੀ ਬੇਟੀ ਸੀ, ਉਹ ਵੀ ਚੌਵੀ ਪੱਚੀ ਸਾਲ ਦੀ। ਵੀਰ ਜੀ, ਇਹਨਾਂ ਨੇ ਮੈਨੂੰ ਆ, ਮੈਂ ਝਾੜੂ ਲਾਉਂਦੀ ਪਈ ਸੀ, ਇਹਨਾਂ ਨੇ ਮੈਨੂੰ ਆ ਕੇ ਵਾਲਾਂ ਤੋਂ ਫੜ ਕੇ, ਘੜੀਸ ਕੇ, ਬਾਹਾਂ ਤੋਂ ਫੜ ਕੇ ਅੰਦਰ ਕਮਰੇ 'ਚ ਲੈ ਗਏ। ਕਮਰੇ ਦਾ ਦਰਵਾਜ਼ਾ ਬੰਦ ਕਰਕੇ ਮੈਨੂੰ ਜਿਉਂ ਬੈੱਡ ਤੇ ਪਾ ਕੇ ਕੁੱਟਣ ਲੱਗੇ। ਕਦੀ ਕੁਝ, ਵਾਰੀ ਵਾਰੀ ਸਾਰੇ ਕੁੱਟ ਕੱਟ ਕੇ ਫਿਰ ਮੈਨੂੰ ਬਹੁਤ ਕੁੱਟਿਆ, ਬਹੁਤ ਦੋ ਘੰਟੇ ਲੱਗੇ ਰਹੇ ਮੈਨੂੰ ਕੁੱਟਣ ਮਾਰਨ ਇਸ ਤਰ੍ਹਾਂ। ਮੇਰੇ ਨਨਾਣ ਨੇ ਬਾਥਰੂਮ ਵਾਲੀ ਜਗ੍ਹਾ ਲੱਤਾਂ ਲੁੱਤਾਂ ਮਾਰੀਆਂ ਚੰਗੀਆਂ, ਖਰੁੰਡੇ ਮਾਰੇ। ਹਸਬੈਂਡ ਨੇ ਰੋਡ ਲਿਆ ਕੇ ਗਲੇ ਤੇ ਮੁੱਕੇ ਮਾਰੇ, ਰੋਡਾਂ ਮਾਰੀਆਂ। ਨਾਲ ਉਹਦੇ ਮਾਮੇ ਦਾ ਮੁੰਡਾ, ਉਹ ਵੀ ਕਹਿੰਦਾ ਰੱਸੀ ਲੈ ਕੇ ਆ, ਇਹਨੂੰ ਹੁਣ ਲਮਕਾ ਦਿੰਨੇ ਆ ਬਸ, ਕਹਿੰਦਾ ਇਹਨੂੰ ਮਾਰੋ ਅੱਜ, ਕਹਿੰਦਾ ਕਹਿੰਦਾ ਇੱਥੋਂ ਬਚ ਕੇ ਨਾ ਜਾਵੇ। ਤੇ
ਤੁਸੀਂ ਇਹ ਅਹ, ਕਹਿੰਦੇ ਹੋ ਕਿ ਪਹਿਲਾਂ ਵੀ ਕੁੱਟਮਾਰ ਹੋਈ, ਪਹਿਲਾਂ ਕੋਈ ਥਾਣੇ ਕੰਪਲੇਂਟ ਕੀਤੀ ਸੀ?
ਪਹਿਲਾਂ ਕੀਤੀ ਵੀਰ ਜੀ, ਕੋਈ ਕਾਰਵਾਈ ਨਹੀਂ ਕਰਦੇ ਹੈਗੇ ਉਹ ਵੀ, ਕੋਈ ਬਿਆ- ਕੋਈ ਮੇਰਾ ਕੋਈ ਇਨਸਾਫ ਨਹੀਂ ਹੋਇਆ। ਇਸ
ਪਹਿਲਾਂ ਕੀ ਨਾਮ ਹੈ ਜਿਹਨਾਂ ਕੋਲ ਤੁਹਾਡਾ ਇੱਥੇ ਕੇਸ ਆ?
ਉਹ ਮੈਂ- ਮੈਡਮ ਮਨਜੀ ਅ, ਮਨਿੰਦਰ।
ਤੇ ਹੁਣ ਦੁਬਾਰਾ ਤੁਸੀਂ ਕੱਲ ਤੁਹਾਡੇ ਨਾਲ ਕੁੱਟਮਾਰ ਹੋਈ, ਕੋਈ ਕੰਪਲੇਂਟ ਕੀਤੀ ਸੀ?
ਕੋਈ ਮੈਂ ਮੈਂ ਹਾਂਜੀ ਹਸਪੀਟਲ ਆ ਗਈ ਸੀ। ਮੈਂ ਜਦੋਂ ਘਰ ਪਈ ਹੋਈ ਸੀ ਨਾ, ਦੋ ਥਾਣੇਦਾਰ ਆਏ ਆ। ਮੈਂ ਮੇਰੇ ਤਾਂ ਸਾਡੇ ਤਾਂ ਫੋਨ ਹੀ ਨਹੀਂ ਸੀ। ਨਨਾਣ ਨੇ ਆਪ ਆਪ ਫੋਨ ਆਪ ਹੀ ਜਾਣ ਕੇ ਕਰਤਾ ਕਿ ਮੈਨੂੰ ਮਾਰਿਆ ਕੁੱਟਿਆ ਆ। ਨਨਾਣ ਨੇ ਆਪਣੇ ਵੱਲੋਂ ਕਿਹਾ ਕਿ ਮੈਨੂੰ ਮਾਰਿਆ ਕੁੱਟਿਆ। ਮੈਨੂੰ ਮਾਰ ਕੇ ਤਾਂ ਬੈੱਡ ਤੇ ਪਈ ਹੋਈ ਸੀ। ਸਾਨੂੰ ਗ- ਮੇਰੇ ਮੂੰਹ ਤੇ ਕਦੀ ਰੋਟੀਆਂ ਮਾਰਦੀ ਸੀ, ਇਹਦੀ ਨੀਤ ਡੰਮੋ, ਕਦੀ ਮੈਨੂੰ ਕਹਿੰਦੀ ਇਹਦੇ ਮੂੰਹ ਤੇ ਥੁੱਕ ਪਾਵੋ, ਕਦੀ ਕਹਿੰਦੀ ਕੁਛ ਕਰੋ। ਤੇ ਇਸ ਤਰ੍ਹਾਂ ਮੈਨੂੰ ਮਾਰ ਕੁੱਟ ਕੇ ਆਪ ਹਨਾ ਹੱਸਣ ਡੇ ਸੀ, ਗਾਣੇ ਲਾ ਕੇ ਨੱਚਣ ਡਈਆਂ ਸੀ, ਕਦੀ ਕੁਛ ਕਰਨ ਡਈਆਂ ਸੀ। ਫਿਰ ਜਦੋਂ ਥਾਣੇਦਾਰ ਆਇਆ, ਆਪਣੇ ਦੋ ਕੁ ਝਰੀਟਾਂ ਮਾਰ ਕੇ ਪਹਿਲਾਂ ਹੀ ਉੱਤੋਂ, ਤੇ ਮੈਂ ਰੋਣ ਲੱਗ ਪਈ, ਹਾਏ ਮੈਨੂੰ ਮਾਰਿਆ, ਹਾਏ। ਮੈਂ ਮੈਂ ਬਿਲਕੁਲ ਮਰੀ ਪਈ ਸੀ ਉਸ ਵੇਲੇ।
ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਕਰਦੀ ਮੈਨੂੰ ਇਨਸਾਫ ਦਵਾਇਆ ਜਾਵੇ। ਵੀਰ ਜੀ, ਪੰਦਰਾਂ ਸਾਲ ਹੋ ਗਏ ਮੈਨੂੰ ਮਾਰ ਕਟਾਈ ਕਰਦੇ ਨੂੰ। ਹੁਣ ਨਾ ਮੈਨੂੰ ਮੇਰੇ ਘਰ 'ਚ ਦਿੰਦੇ, ਘਰ 'ਚ ਵੜਨ ਦਿੰਦੇ, ਨਾ ਮੈਨੂੰ ਮੇਰੇ ਬੱਚਿਆਂ ਦਾ ਹੱਕ ਦਿੰਦੇ ਪਏ ਆ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਬੇਟੇ ਆ ਵੀਰ ਜੀ।
ਕੀ ਕਾਰਨ ਕੀ ਹੈ ਕੁੱਟਮਾਰ ਦਾ?
ਘਰ ਨਹੀਂ ਆ, ਬਸ ਘਰੋਂ ਕੱਢ ਰਹੇ ਹੈਗੇ ਆ। ਘਰ ਸਾਡਾ ਆ। ਉਹ ਨਸ਼ੇਬਾਜ਼ ਬੰਦਾ ਆ, ਉਹ ਨਸ਼ਾ ਕਰਦਾ ਹੈ, ਨਸ਼ਾ ਕਰ- ਕਰਕੇ ਕੁੱਟਦਾ ਮਾਰਦਾ ਤੇ ਉਹ ਨਾਨਾ ਕਹਿੰਦੀਆਂ ਇਹ ਘਰ ਸਾਡਾ, ਤੈਨੂੰ ਕੱਢ ਦੇਣਾ, ਅਸੀਂ ਨਹੀਂ ਤੈਨੂੰ ਰੱਖਣਾ ਹੈਗਾ। ਹਾਂਜੀ, ਮੈਨੂੰ ਦਿੱਤਾ ਜਾਏ ਵੀਰ ਜੀ ਮੈਨੂੰ ਬਸ। ਮੇਰੇ ਤਾਂ ਮੇਰੇ ਬੱਚਿਆਂ ਨੂੰ ਮਾਰ ਕਟਾਈ ਦੇਖੋ ਕਿੰਨੀ ਕਰਦੇ ਆ। ਕੱਲ੍ਹ ਤਾਂ ਮਾਰ ਹੀ ਦਿੱਤਾ ਸੀ ਇਹਨਾਂ ਨੇ ਮੈਨੂੰ। ਹਸਪੀਟਲ ਜਾ ਗਈਆਂ, ਉਲਟੀਆਂ ਖੂਨ ਦੀਆਂ ਆਈਆਂ ਮੈਨੂੰ ਇੰਨੀਆਂ, ਕੋਈ ਕਹਿਣ ਦੀ ਹੱਦ ਨਹੀਂ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਸੁਭਾਸ਼ ਕੁਮਾਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਮੈਂ ਜਲੰਧਰ ਦਾ ਰਹਿਣ ਵਾਲਾ ਜੀ। ਤੇ ਹਾਂਜੀ, ਉਹ ਮੇਰੀ ਸਿਸਟਰ ਹੈ ਜੀ ਰਜਨੀ ਬਾਲਾ।
ਇੱਕ ਲੇਡੀਜ਼ ਦੇ ਨਾਲ ਕੁੱਟਮਾਰ ਹੋਈ ਹੈ, ਤੁਹਾਡੇ ਕੀ ਲੱਗਦਾ?
ਤੇ ਕਾਰਨ ਇਹ ਹੈ ਜੀ, ਪਹਿਲਾਂ ਪੰਜ ਅਪ੍ਰੈਲ ਨੂੰ ਉਹਨੂੰ ਕੁੱਟ ਮਾਰ ਕੇ ਇਹਨਾਂ ਨੇ ਘਰੋਂ ਕੱਢਿਆ ਤੇ ਕੁੜੀ ਸਾਡੇ ਕੋਲ ਆ ਗਈ, ਨਿਆਣੇ ਉੱਥੇ ਹੀ ਸੀਗੇ ਤੇ ਉਹ ਦਸ ਪੰਦਰਾਂ ਜਾਣੇ ਸੀਗੇ ਜਿਨ੍ਹਾਂ ਨੇ ਮਾਰਕੁੱਟ ਕੀਤੀ।
ਕੀ ਕਾਰਨ ਹੈ, ਕੀ ਕਿਉਂ ਕੁੱਟਮਾਰ ਹੋਈ?
ਕੁੜੀ ਨੇ ਦਰਖਾਸਤ ਜਲੰਧਰ ਵੀ ਦਿੱਤੀ ਸੀਗੀ ਤੇ ਐਸਐਸਪੀ ਆਫਿਸ ਤੇ, ਤੇ ਇੱਥੇ ਟਾਂਡੇ ਵੀ ਦਿੱਤੀ ਸੀਗੀ ਜੀ। ਟਾਂਡੇ ਐਮਐਲਆਰ ਆਈ, ਉਹਨਾਂ ਨੇ ਕਿੰਨੇ ਦਿਨ ਪਹਿਲਾਂ ਬਿਆਨ ਨਹੀਂ ਲਏ ਇਹਦੇ ਕੁੜੀ ਦੇ, ਕਾਫੀ ਦਿਨ ਕੁੜੀ ਟ੍ਰੀਟਮੈਂਟ 'ਚ ਸੀਗੀ। ਤੇ ਫਿਰ ਜਦੋਂ ਮੈਡਮ ਦਾ ਫੋਨ ਆਂਦਾ ਸੀ, ਮੈਡਮ ਕਹਿ ਦਿੰਦੀ ਸੀ ਮੇਰੇ ਅੱਜ ਚੰਡੀਗੜ੍ਹ ਚੱਲੀ ਜਾਂ ਅੱਜ ਕਿਤੇ, ਕੋਈ ਸਾਡੀ ਬ- ਕੁੜੀ ਦੀ ਸੁਣਵਾਈ ਨਹੀਂ ਹੋਈ ਜੀ ਕਿਤੇ। ਤੇ ਬਾਅਦ ਚੋਂ ਕੁਝ ਦਿਨਾਂ ਬਾਅਦ ਸਾਨੂੰ ਬੁਲਾਇਆ ਗਿਆ, ਮਹੀਨੇ ਡੇਢ ਸਵਾ ਮਹੀਨੇ ਬਾਅਦ। ਤੇ ਜਦੋਂ ਅਸੀਂ ਗਏ ਆ ਤੇ ਉਹ ਮਤਲਬ ਪਹਿਲਾਂ ਤਾਂ ਬੇਟੀ ਨੂੰ ਹੀ ਉਹਨਾਂ ਨੇ ਕਿਹਾ ਕਿ ਵੀ ਉਹ ਉਹਨਾਂ ਨੇ ਵੀ ਉਹਨਾਂ ਨੇ ਵੀ ਤੈਨੂੰ ਤੂੰ ਵੀ ਮਾਰਿਆ ਉਹਨੂੰ ਤੇ ਉਹਨਾਂ ਨੇ ਵੀ ਤੈਨੂੰ ਕੁੱਟਿਆ। ਇਹ ਇਕੱਲੀ ਸੀਗੀ ਜੀ, ਉਹ ਦਸ ਪੰਦਰਾਂ ਜਾਣੇ, ਤੁਸੀਂ ਆਪ ਸੋਚ ਸਕਦੇ ਹੋ ਕਿ ਇੱਕ ਇਕੱਲਾ ਬੱਚਾ ਕਿੱਦਾਂ ਇੰਨੇ ਜਾਣਿਆਂ ਨੂੰ ਮ, ਕਰ ਸਕਦਾ। ਉਹਨਾਂ ਨੇ ਇਹਨੂੰ ਇੰਨਾ ਕੁ ਕੁੱਟਿਆ ਜੀ, ਹਸਪੀਟਲ ਐਮ ਐਲ ਆਰ ਵਾਈ ਘੱਟ ਹੋਈ, ਜਿਹਦੀ ਕਾਰਵਾਈ ਮਤਲਬ ਇਹਨਾਂ ਨੇ ਕਰਨੀ ਸੀ ਪਰ ਕੀਤੀ ਨਹੀਂ ਕੋਈ।
ਹੁਣ ਦੁਬਾਰਾ ਕੀ ਕਾਰਨ ਹੋਇਆ?
ਤੇ ਦੁਬਾਰਾ ਹੁਣ ਕੁੜੀ ਆਪਣੇ ਬੱਚਿਆਂ ਦੇ ਕੱਪੜੇ, ਮੈਡਮ ਨੇ ਕਿਹਾ ਸੀਗਾ ਕਿ ਕੁੜੀਏ ਤੂੰ ਆਪ- ਉਹ ਬਾਹਰ ਆਪਣੀ ਸਹੇਲੀ ਦੇ ਭਟਕਦੀ, ਪਹਿਲਾਂ ਸਾਡੇ ਮਹੀਨਾ ਰਹੀ, ਫਿਰ ਉਹ ਆਪਣੇ ਬੱਚਿਆਂ ਨੂੰ ਮਿਲਣ ਇੱਥੇ ਆਈ ਸੀਗੀ। ਤੇ ਫਿਰ ਉਹ ਮੈਡਮ ਨੇ ਕਿਹਾ ਕਿ ਤੂੰ ਆਪਣੇ ਘਰ ਜਾ ਕੁੜੀਏ, ਤੂੰ ਆਪਣੇ, ਇਹ ਕਹਿੰਦੀ ਮੈਂ ਕੱਪੜੇ ਕੁਪੜੇ ਲੈਣੇ ਆ ਆਪਣੇ ਸਮਾ- ਉਹਨਾਂ ਨੇ ਪਹਿਲਾਂ ਤਾਂ ਇਹੀ ਕਿਹਾ ਕਿ ਤੇਰਾ ਸਮਾਨ ਚੁਕਾ ਦਿਆਂਗੇ ਤੇ ਤੂੰ ਇੱਥੋਂ ਚਲੇ ਜਾਈਂ। ਤੇ ਫਿਰ ਤੂੰ- ਦੁਬਾਰਾ ਉਹ ਕਹਿੰਦੀ ਜੇ ਆਪਣਾ ਸਮਾਨ ਲੈਣ ਗਈ, ਮੈਡਮ ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਕੱਲ੍ਹ ਨੂੰ ਚੁਕਾਉਂਗੀ। ਜੇ ਕੁੜੀ ਚੱਲ ਗਈ ਤੇ ਉਹ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਫਿਰ ਉਹਦਾ ਘਰ ਵਾਲਾ, ਇੱਕ ਉਹਦੀ ਭੈਣ ਸੀਗੀ ਤੇ ਇੱਕ ਉਹਦੀ ਲੜਕੀ ਤੇ ਇੱਕ ਹੋਰ ਮੁੰਡਾ ਸੀ ਉਹਨਾਂ ਦੇ ਮਾਮੇ ਦਾ ਮੁੰਡਾ, ਉਹਨਾਂ ਨੇ ਚਾਰਾਂ ਨੇ ਬਹੁਤ ਮੇਰਾ ਕੁੜੀ ਨੂੰ ਕੁੱਟਿਆ ਜੀ। ਕੁੜੀ ਦਾ ਬੁਰਾ ਹਾਲ ਕਰਤਾ। ਕੁੜੀ ਅੱਜ ਹਸਪੀਟਲ ਮਰਨ ਦੇ ਕਗਾਰ ਤੇ ਆ। ਉਹਨੂੰ ਖੂਨ ਦੀਆਂ, ਬਲੱਡ ਦੀਆਂ ਉਲਟੀਆਂ ਆਈਆਂ। ਸੋ ਉੱਥੇ ਹੁਸ਼ਿਆਰਪੁਰ ਵੀ ਉਹਦੇ ਮੋਢਿਆਂ ਦੇ ਉੱਤੇ ਇੰਨੀਆਂ ਸੱਟਾਂ, ਉਹਦੇ ਬਾਹਾਂ ਦੇ ਉੱਤੇ ਐਡੀਆਂ ਉਹਨੂੰ।
ਕਿੰਨੇ ਨਿਆਣੇ ਨੇ ਤੁਹਾਡੀ ਭੈਣ?
ਮੇਰੀ ਭੈਣ ਦੇ ਦੋ ਬੱਚੇ ਆ ਜੀ, ਇੱਕ ਮੁ- ਹਾਂਜੀ, ਭੈਣ ਦੇ ਨਾਲ ਹੀ ਰਹਿੰਦੇ ਆ ਜੀ।
ਤੇ ਉਹ ਤੁਹਾਡੀ ਭੈਣ ਦੇ ਨਾਲ ਹੀ ਰਹਿੰਦੇ ਨੇ?
ਮਹੀਨਾ ਹੋ ਗਿਆ ਸੀ ਜਦੋਂ ਦਾ ਕੁੱਟ ਮਾਰ ਕੇ ਉਹਨਾਂ ਨੇ ਕੱਢਿਆ ਸੀ, ਉਦੋਂ ਦੇ ਮਹੀਨਾ ਬੱਚੇ ਇੱਥੇ ਘਰ ਰਹਿਣ ਦੇ ਸੀਗੇ, ਉਹ ਜਲੰਧਰ ਸਾਡੇ ਕੋਲ ਸੀਗੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਮੇਰੀ ਸਿਸਟਰ ਨੂੰ ਇਨਸਾਫ ਦਿਵਾਇਆ ਜਾਵੇ ਤੇ ਬੱਚਿਆਂ ਦਾ ਬੱਚਿਆਂ ਨੂੰ ਇਨਸਾਫ ਦਿਵਾਇਆ ਜਾਵੇ ਜੀ, ਤੇ ਕਾਰ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ। ਹੁਣ ਜਿਹਨਾਂ ਨੇ ਬੱਚੇ ਕੁੜੀ ਨੂੰ, ਸਿਸਟਰ ਨੂੰ ਮਾਰਿਆ, ਰਜਨੀ ਬਾਲਾ ਨੂੰ ਇੰਨਾ ਕੁੱਟਿਆ ਮਾਰਿਆ ਜੀ।
ਹਾਂਜੀ, ਇਹ ਜੀ ਮੁਕੱਦਮਾ ਜਿਹੜਾ ਇੱਕ ਸੌ ਪੱਚੀ ਬਟਾ ਪੱਚੀ ਹੈ, ਜਿਹੜਾ ਪੱਚੀ ਪੰਜ ਜਿਹੜਾ ਕੱਲ੍ਹ ਹੀ ਦਿਨ ਲੰਘਿਆ ਜੀ, ਇਹ ਰਜਨੀ ਬਾਲਾ ਦੇ ਬਿਆਨਾਂ ਤੇ ਜਿਹੜਾ ਦਰਜ ਕੀਤਾ, ਜਿਹਨੇ ਆਪਣੇ ਅਹ, ਪਤੀ ਤੇ ਬਾਕੀ ਸਹੁਰਾ ਪਰਿਵਾਰ ਜਿਹੜਾ ਰਲ ਕੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਤੇ ਇਹਦੇ ਅਹ, ਜਿਹੜੀਆਂ ਪੰਜ ਸੱਟਾਂ ਜਿਹੜੀਆਂ ਡਾਕਟਰ ਨੇ ਐਮਐਲਆਰ ਦੇ ਦੱਸੀਆਂ ਸੀ, ਤੇ ਉਹਦੇ ਵਿੱਚ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਜੀ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਚਾਰ ਜਣਿਆਂ ਦੇ ਖਿਲਾਫ। ਬਾਕੀ ਅੱਗੇ ਜਿਹੜੀ ਇਹਦੀ ਕਾਰਵਾਈ ਹੈ ਜੀ ਉਹ ਕੀਤੀ ਜਾ ਰਹੀ ਹੈ।
ਕੀ ਕੋਈ ਗ੍ਰਿਫਤਾਰੀ ਵੀ ਪਾਈ ਗਈ ਹੈ?
ਨਹੀਂ, ਅਜੇ ਅਰੈਸਟ ਤਾਂ ਨਹੀਂ ਹੋਈ ਜੀ। ਵੈਸੇ ਇਹਨਾਂ ਦਾ ਪਹਿਲਾਂ ਵੀ ਅਸੀਂ ਮਤਲਬ ਦੋ ਤਿੰਨ ਵਾਰੀ ਇਹਨਾਂ ਨੂੰ ਡੀਲ ਕੀਤਾ ਸੀ, ਪਰਿਵਾਰਕ ਥੋੜ੍ਹਾ ਝਗੜਾ ਚੱਲਦਾ ਸੀ, ਲੇਕਿਨ ਹੁਣ ਇਹਨਾਂ ਦੀ ਆਪਸ ਵਿੱਚ ਕੁੱਟਮਾਰ ਹੋਣ ਕਰਕੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਜੀ।